ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਹੋ ਠੀਕ ਠਾਕ ਹੋ? ਅੱਜ ਦੀ ਬਾਈ ਵੀਡੀਓ ਆ ਜਿਹੜੀ ਆ, ਉਹ ਆਪਾਂ ਜਦੋਂ ਪਸ਼ੂ ਧਾਰ ਚਬਾਉਂਦਾ ਗਾ, ਹੱਲਣ ਲੱਗ ਜਾਂਦਾ ਜਾਂ ਕੋਈ ਡੰਗ ਭੰਨਣ ਲੱਗ ਜਾਂਦਾ ਗਾ, ਜਿਵੇਂ ਆਪਣੇ ਨਾਲ ਹੋਇਆ ਸੀ। ਆਪਣੀ ਨਾ ਗਾਂ ਦਾ ਬੱਚਾ ਮਰ ਗਿਆ ਸੀਗਾ ਤੇ ਉਹ ਕਿਸੇ ਡੰਗ ਮਿਲਦੀ ਸੀ, ਕਿਸੇ ਡੰਗ ਨਹੀਂ ਮਿਲਦੀ ਸੀ ਤੇ ਆਪਾਂ ਜ਼ਿਆਦਾ ਹਰਾਸ਼ ਹੋਣ ਲੱਗ ਗਏ ਸੀ। ਉਹਦੇ ਰਿਲੇਟਡ ਇਹ ਵੀਡੀਓ ਬਣਾ ਰਹੇ ਹਾਂ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਤੇ ਇਹ ਆਪਣਾ 100% ਅਜਮਾਇਆ ਹੋਇਆ ਤਰੀਕਾ ਗਾ, ਜਿਹਦੇ ਨਾਲ ਪਸ਼ੂ ਵਧੀਆ ਹੁਣ ਖੜ ਕੇ ਮਿਲਦਾ ਗਾ, ਕੋਈ ਅੱਛ ਵੀ ਨਹੀਂ ਕਰਦਾ ਹੈਗਾ ਗਾ। ਉਹਦੇ ਲਈ ਬਈ ਇੱਕ ਦੁਕਾਨ ਤੋਂ ਦਵਾਈ ਮਿਲਦੀ ਹੈਗੀ, ਹੋਮਿਓਪੈਥਿਕ ਦੀ ਹੈਗੀ, ਮੂਡ ਕੇਅਰ। ਆਹ ਦਵਾਈ ਦਾ ਨਾਂ ਹੈਗਾ ਬਾਈ, ਹੋਮਿਓਪੈਥਿਕ ਦਵਾਈ ਆ ਇਹ, ਮੂਡ ਕੇਅਰ, ਮੈਡੀਕਲ ਤੋਂ ਮਿਲ ਜਾਂਦੀ ਆ ਆਰਾਮਦਾਰੀ ਨਾਲ। ਇਹ ਦਵਾਈ ਨੂੰ ਬਾਈ ਤਿੰਨ ਟਾਈਮ ਦੇਣਾ ਗਾ। ਰੋਟੀ ਦੇ ਵਿੱਚ 10-10 ਬੂੰਦਾਂ ਪਾਉਣੀਆਂ, ਤਿੰਨ ਟਾਈਮ ਦੇਣੀਆਂ, ਸਵੇਰੇ, ਦੁਪਹਿਰੇ, ਸ਼ਾਮ। ਇਹ ਸ਼ੀਸ਼ੀ ਪੂਰੀ ਦੇਣੀ ਆ। ਇਹਦੇ ਨਾਲ ਬਈ ਪਸ਼ੂ ਚੰਗੀ ਤਰ੍ਹਾਂ ਮਿਲਣ ਲੱਗ ਜਾਂਦਾ, ਕੋਈ ਹਲਦਾ ਨਹੀਂ ਹੈਗਾ, ਕੋਈ ਡੰਗ ਨਹੀਂ ਭੰਨਦਾ ਹੈਗਾ। ਆਪਣੇ ਨਾਲ ਇਹ ਹੋਇਆ ਸੀਗਾ, ਆਪਣੀ ਨਾ ਗਾਂ ਹੱਲਣ ਲੱਗ ਗਈ, ਚੰਗੇ ਦੁੱਧ ਵਾਲੀ ਸੀਗੀ ਤੇ ਆਪਾਂ ਇਹ ਤਰੀਕਾ ਅਜਮਾਇਆ ਸੀਗਾ। ਇਹ ਤਰੀਕਾ ਅਜਮਾਉਣ ਤੋਂ ਬਾਅਦ ਹੀ ਤੁਹਾਡੇ ਨਾਲ ਸ਼ੇਅਰ ਕੀਤਾ ਗਾ, ਤਾਂ ਕਿ ਕਿਸੇ ਵੀਰ ਭਾਈ ਦਾ ਪਸ਼ੂ ਆ ਜਿਹੜਾ ਉਹ ਵੇਚਣਾ ਨਾ ਪਵੇ ਤੇ ਵਧੀਆ ਆਪਦੇ ਘਰੇ ਖੜ ਜੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ। ਧੰਨਵਾਦ ਸਾਰਿਆਂ ਦਾ।